ਫਿਲੌਰ ਹਲਕਾ ਵਿਧਾਇਕ ਵਿਕਰਮਜੀਤ ਚੌਧਰੀ ਨੇ ਅੱਜ ਦੋ ਅਕਤੂਬਰ ਦੇ ਦਿਨ ਮਹਾਤਮਾ ਗਾਂਧੀ ਨੂੰ ਕੀਤੇ ਸ਼ਰਧਾ ਸੁਮਨ ਅਰਪਿਤ। ਜੇ ਤੁਹਾਨੂੰ ਦੱਸੀਏ ਕਿ ਹਲਕਾ ਵਿਧਾਇਕ ਵਿਕਰਮਜੀਤ ਚੌਧਰੀ ਨੇ ਆਪਣੇ ਸੈਂਕੜੇ ਸਾਥੀਆਂ ਸਮੇਤ ਸਤਲੁਜ ਦਰਿਆ ਦੇ ਕਿਨਾਰੇ ਤੇ ਬਣੀ ਹੋਈ ਮਹਾਤਮਾ ਗਾਂਧੀ ਦੀ ਸਮਾਰਕ ਤੇ ਜਾ ਕੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਵਿਕਰਮਜੀਤ ਚੌਧਰੀ ਜੀ।
ਕੀ ਕਹੋਗੇ?
ਗਾਂਧੀ ਜਯੰਤੀ ਦੇ ਅੱਜ ਦੇ ਸ਼ੁਭ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਸਤਲੁਜ ਦਰਿਆ ਦੇ ਕੰਢੇ ਤੇ ਫਿਲੌਰ ਵਿਖੇ ਗਾਂਧੀ ਧਾਮ ਵਿੱਚ ਇੱਕ ਬੜੇ ਲੰਬੇ ਅਰਸੇ ਤੋਂ ਇੱਕ ਪਰੰਪਰਾ ਚੱਲ ਰਹੀ ਹੈ। ਅਸੀਂ ਇੱਥੇ ਮੱਥਾ ਟੇਕਣ ਆਉਂਦੇ ਹਾਂ। ਸਾਲੋਂ ਸਾਲ ਇੱਥੋਂ ਦੇ ਸਾਬਕਾ ਵਜ਼ੀਰ, ਸਾਬਕਾ ਐਮ ਐਲ ਏ, ਸਾਬਕਾ ਐਮ ਪੀ ਚੌਧਰੀ ਸੰਤੋਖ ਸਿੰਘ ਜੀ ਦੋ ਅਕਤੂਬਰ ਨੂੰ ਆਪਣੇ ਸਾਥੀਆਂ ਨਾਲ ਦੇਸ਼ ਦੇ father of nation Mahatma Gandhi ji ਨੂੰ ਸ਼ਰਧਾਂਜਲੀ ਦੇਣ ਇੱਥੇ ਆਉਂਦੇ ਸੀ। ਉਸੀ ਰਵਾਇਤ ਨੂੰ, ਉਸੀ ਪ੍ਰਥਾ ਨੂੰ ਅੱਗੇ ਚਲਾਉਂਦੇ ਹੋਏ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਗਾਂਧੀ ਜੀ ਦੇ ਮੈਮੋਰੀਅਲ 'ਤੇ ਇੱਥੇ ਆਏ ਔਰ ਅੱਜ ਦੇ ਦਿਨ ਤਾਂ ਸਭ ਨੂੰ ਬਾਪੂ ਗਾਂਧੀ ਦੇ ਦਿਖਾਏ ਮਾਰਗ 'ਤੇ ਜਿਹੜਾ ਇੱਕ ਜਿਹੜਾ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਗਏ, ਜਿਨ੍ਹਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਦੇਸ਼ ਨੂੰ ਆਜ਼ਾਦੀ ਮਿਲੀ, ਉਹਨਾਂ ਸਾਰੇ ਜਿਹੜੇ ਸਾਡੇ ਆਜ਼ਾਦੀ ਦੇ ਯੋਧੇ ਹੋਏ ਨੇ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਆਜ਼ਾਦ ਦੇਸ਼ ਵਿੱਚ ਸਾਰੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਅੱਜ ਉਹਨਾਂ ਨੂੰ ਸ਼ਰਧਾਂਜਲੀ ਵੀ ਹੈ ਔਰ ਪ੍ਰਣ ਵੀ ਕਰਦੇ ਹਾਂ ਕਿ ਦੇਸ਼, ਕੌਮ, ਇਲਾਕੇ ਦੀ ਸੇਵਾ ਵਿੱਚ ਅਸੀਂ ਸਾਰੇ ਆਪਣਾ ਬੜਮੁੱਲਾ ਯੋਗਦਾਨ ਪਾਉਂਦੇ ਰਵਾਂਗੇ। ਇੰਨਾ ਹੀ ਕਹਿੰਦੇ ਹੋਏ ਮੈਂ ਆਪਣੇ ਸਾਥੀਆਂ ਸਾਰਿਆਂ ਦਾ ਇੱਥੇ ਆਉਣ 'ਤੇ ਧੰਨਵਾਦ ਵੀ ਕਰਦਾ।
ਜਿਵੇਂ ਚੌਧਰੀ ਸੰਤੋਖ ਸਿੰਘ ਜੀ ਐਮਪੀ ਸੀਗੇ, ਉਹ ਹਰ ਸਾਲ ਆਉਂਦੇ ਹੁੰਦੇ ਸੀਗੇ, ਪਰ ਜਲੰਧਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਐਮਪੀ ਚਰਨਜੀਤ ਚੰਨੀ ਨਹੀਂ ਆਏ ਹੈਗੇ।
ਹਾਂਜੀ, ਇਹ ਇਹਦਾ ਜਵਾਬ ਮੇਰੇ ਕੋਲ ਹੈ ਨਹੀਂ ਗਾ, ਕਿਉਂਕਿ ਵੱਡੇ ਲੀਡਰ ਨੇ, ਕਾਫੀ ਰੁਝੇਵੇਂ ਹੁੰਦੇ ਨੇ, ਤਾਂ ਕਿਤੇ ਨਾ ਕਿਤੇ ਤਾਂ ਜ਼ਰੂਰ ਉਹ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦੇਣ ਜਾਣਗੇ। ਔਰ ਸਾਡਾ ਤਾਂ ਇਸ ਸਥਾਨ ਨਾਲ ਇੱਕ ਪਰਿਵਾਰਕ ਕਹਿ ਲਓ ਇੱਕ ਰਿਸ਼ਤਾ ਹੈ। ਸਾਡੇ ਵਾਸਤੇ ਇਹ ਇੱਕ ਜਿਵੇਂ ਇੱਕ ਤਿਉਹਾਰ ਹੁੰਦਾ ਹੈ, ਉਸੇ ਤਰ੍ਹਾਂ ਦੋ ਅਕਤੂਬਰ ਦੇ ਦਿਨ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਇੱਥੇ ਆ ਕੇ ਬਾਪੂ ਗਾਂਧੀ ਨੂੰ ਪ੍ਰਣਾਮ ਕਰਨ।
ਸਰ, ਇਸ ਜਗ੍ਹਾ ਤੇ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਜਗ੍ਹਾ ਦੇ ਵਿੱਚ ਪਿਛਲੇ ਪਿਛਲੇ ਜਿਹੜੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਗਵਰਨਮੈਂਟ ਰਹੀ, ਜਿਸ ਦੌਰਾਨ Chaudhary Santokh Singh ji member of parliament Jalandhar ਰਹੇ, ਬੜੀ ਵੱਡੀ ਇੱਕ ਰਕਮ ਚੌਧਰੀ ਸਾਹਿਬ ਦੇ ਉਪਰਾਲੇ ਸਦਕੇ ਅਸੀਂ ਇਸ ਇਸ ਜਗ੍ਹਾ ਦੀ ਡਿਵੈਲਪਮੈਂਟ ਵਾਸਤੇ ਲਿਆ ਕੇ ਦਿੱਤੀ ਸੀ ਔਰ ਜਿਹੜੀ ਇੱਥੇ ਦੀ ਪੰਚਾਇਤ ਹੈ, ਉਹਨਾਂ ਦੇ ਉਹਨਾਂ ਦਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ, ਉਸ ਮਹਿਕਮੇ ਦੇ, ਉਸ ਪੰਚਾਇਤ ਦੇ ਖਾਤੇ 'ਚੋਂ ਪੈਸੇ ਵੀ ਆ ਗਏ ਸੀ ਔਰ ਕਾਫੀ ਕੰਮ ਸ਼ੁਰੂ ਹੋਇਆ। ਪਰ ਅਫਸੋਸ ਹੈ ਕਿ ਸਰਕਾਰ ਬਦਲਣ ਤੋਂ ਬਾਅਦ ਜਿਸ ਤਰ੍ਹਾਂ ਪੂਰੇ ਪੰਜਾਬ 'ਚ ਡਿਵੈਲਪਮੈਂਟ 'ਤੇ ਇੱਕ ਤਰ੍ਹਾਂ ਦੀ ਰੋਕ ਲੱਗੀ ਹੋਈ ਹੈ, ਇਸ ਇੱਥੇ ਵੀ ਜਿਹੜਾ ਕੰਮ ਸ਼ੁਰੂ ਹੋਇਆ ਸੀ ਉਹ ਰੁਕਿਆ ਪਿਆ ਹੈ। ਕਾਫੀ ਮਟੀਰੀਅਲ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਊਂਡਰੀ ਵਾਲ ਵਾਸਤੇ ਇੱਟਾਂ ਵੀ ਆਈਆਂ ਪਈਆਂ ਨੇ, ਇੰਟਰਲੋਕ ਪੂਰੀ ਧੁਰੋਂ ਧੁਰ ਇੰਟਰਲੋਕ ਟਾਈਲ ਲੱਗਣੀ ਸੀ, ਸਟਰੀਟ ਲਾਈਟਸ ਲੱਗਣੀਆਂ ਸੀਗੀਆਂ, ਇਸ ਇਸ ਜਗ੍ਹਾ ਦੀ ਬਿਊਟੀਫਿਕੇਸ਼ਨ ਹੋਣੀ ਸੀ, ਪਲਾਂਟੇਸ਼ਨ ਹੋਣੀ ਸੀ।
ਸਰ, ਸੜਕ ਵੀ ਅੱਧੀ ਬਣੀ, ਉੱਥੇ ਹੀ ਰੁਕ ਗਈ ਹੈ।
ਮਨਰੇਗਾ ਤੋਂ ਫੰਡਸ ਅਸੀਂ ਅਪਰੂਵ ਕਰਾਏ ਸੀਗੇ ਜਿਹੜੇ ਇੱਥੇ ਲੱਗਣੇ ਸੀ। ਪਰ ਅਫਸੋਸ ਹੈ ਕਿ ਸਰਕਾਰਾਂ ਬਦਲ ਜਾਣ ਤੋਂ ਬਾਅਦ ਜਦੋਂ ਲੀਡਰਸ਼ਿਪ ਚੇਂਜ ਹੁੰਦੀ ਹੈ, ਉਦੋਂ ਜਿਹੜੇ ਇੱਦਾਂ ਦੇ ਇਤਿਹਾਸਿਕ ਜਿਹੜੇ ਸਥਾਨ ਨੇ, ਉਹਨਾਂ ਦੀ ਡਿਵੈਲਪਮੈਂਟ ਵੀ ਜਦੋਂ ਰੁਕਦੀ ਹੈ ਤਾਂ ਅਫਸੋਸ ਹੁੰਦਾ। ਬਾਪੂ ਗਾਂਧੀ ਕੋਈ ਕਿਸੇ ਇੰਡੀਵਿਜੂਅਲ ਵਿਕਰਮ ਚੌਧਰੀ ਜਾਂ ਸਾਡੇ ਕਿਸੇ ਸਾਥੀ ਦੇ ਇਕੱਲੇ ਉਹ ਲੀਡਰ ਨਹੀਂ ਸਨ, ਪੂਰੇ ਦੇਸ਼ ਦੇ, ਦੇਸ਼ ਦੀ ਹਰ ਕੌਮ ਦੇ ਉਹ ਦਿਲ ਵਿੱਚ ਵੱਸਦੇ ਹੈ। ਤਾਂ ਮੈਂ ਤਾਂ ਇੰਨੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਜਿੰਨੇ ਵੀ ਡਿਵੈਲਪਮੈਂਟ ਦੇ ਇਸ ਸਥਾਨ ਵਾਸਤੇ ਫੰਡਸ ਅਪਰੂਵ ਹੋਏ ਸੀ, ਉਹਨਾਂ ਨੂੰ ਜਲਦ ਤੋਂ ਜਲਦ ਸਰਕਾਰ ਦੇ ਨੁਮਾਇੰਦੇ, ਸਰਕਾਰ ਉਹਨਾਂ ਨੂੰ ਫੰਡਸ ਨੂੰ ਯੂਟਿਲਾਈਜ਼ ਕਰਕੇ ਇਸ ਜਗ੍ਹਾ ਨੂੰ ਖੂਬਸੂਰਤ ਬਣਾਉਣ ਦਾ ਜਿਹੜਾ ਇੱਕ ਸਾਡਾ ਇੱਕ ਮਿਸ਼ਨ ਸੀ, ਉਸ ਨੂੰ ਪੂਰਾ ਕਰਨ।
ਸਰ, ਤੁਹਾਡਾ ਕੀ ਉਪਰਾਲਾ ਰਹੂਗਾ?
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।